ਕਿਉਂਕਿ ਦੋ ਅੰਮ੍ਰਿਤਪਾਲ ਸਿੰਘ ਤੇ ਦੋਵੇਂ ਹੀ ਖਾਲਸੇ, ਇੱਕ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਐਮਪੀ ਖਡੂਰ ਸਾਹਿਬ ਤੇ ਦੂਸਰਾ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ। ਕਿਉਂਕਿ ਜਿਹੜਾ ਪੰਜਾਬ ਦੀ ਧਰਤੀ ਤੇ ਗੰਦ ਪੈ ਰਿਹਾ ਨਾ, ਆਪਾਂ ਮੂਕ ਦਰਸ਼ਕ ਬਣ ਕੇ, ਤਮਾਸ਼ਬੀਨ ਬਣ ਕੇ ਤਮਾਸ਼ਾ ਤੇ ਸਾਰੇ ਹੀ ਵੇਖਦੇ ਆ, ਕੋਈ ਚੋਰੀ ਵੇਂਹਦਾ, ਕੋਈ ਸ਼ਰੇਆਮ ਵੇਂਹਦਾ, ਲੇਕਿਨ ਚੇਤੇ ਰੱਖੋ ਇਸ ਫੈਲਾਏ ਜਾ ਰਹੇ ਗੰਦ ਦੇ ਖਿਲਾਫ ਬੋਲਦਾ ਕੋਈ ਨਹੀਂ, ਗੱਲ ਕੋਈ ਨਹੀਂ ਕਰਦਾ। ਕਿਵੇਂ ਲੱਚਰਤਾ ਵੰਡੀ ਜਾ ਰਹੀ ਹੈ। ਇਹ ਪੰਜਾਬ ਅਣਖੀਆਂ ਦੀ, ਗੈਰਤਮੰਦਾਂ ਦੀ ਧਰਤੀ ਹੈ ਤੇ ਅਣਖੀਆਂ ਦੇ ਘਰਾਂ ਵਿੱਚ ਉਹਨਾਂ ਦੀਆਂ ਧੀਆਂ ਸੋਸ਼ਲ ਮੀਡੀਆ ਉੱਤੇ ਚਾਰ ਪੈਸੇ ਕਮਾਉਣ ਦੀਆਂ ਮਾਰੀਆਂ ਆਪਣੇ ਖਾਨਦਾਨ, ਪਰਿਵਾਰ ਤੇ ਪੰਜਾਬ ਦੀ ਆਬਰੂ ਨੂੰ ਦੁਨੀਆ ਦੇ ਸਾਹਮਣੇ ਨੰਗੇਜ ਦੇ ਰੂਪ ਅੰਦਰ ਪੇਸ਼ ਕਰਨ, ਤੇ ਫਿਰ ਸ਼ਰਮ ਨਾਲ ਮਰ ਨਹੀਂ ਜਾਣਾ ਚਾਹੀਦਾ ਸਾਨੂੰ? ਕਾਹਦੀ ਅਣਖ ਤੇ ਕਾਹਦੀ ਗੈਰਤ? ਸੱਚੇ ਪਾਤਸ਼ਾਹ ਕਿਰਪਾ ਕਰਨ। ਇੱਕ ਗੰਦ ਸਾਫ਼ ਹੋਇਆ, ਕੁਝ ਉਹਦੇ ਹੱਕ ਵਿੱਚ ਆਏ, ਕੁਝ ਵਿਰੋਧ ਵਿੱਚ ਆਏ, ਲੇਕਿਨ ਬਹੁਤਾਤ ਨੇ ਚੰਗਾ ਆਖਿਆ ਵੀ ਚੰਗਾ ਹੋਇਆ, ਚੰਗਾ ਹੋਇਆ। ਤੇ ਜਿਹੜੇ ਸੋਸ਼ਲ ਮੀਡੀਆ ਤੇ ਗੰਦ ਪਾ ਰਹੇ ਨੇ, ਸਰਕਾਰ ਉਹਨਾਂ ਨੂੰ ਸਿਕਿਉਰਟੀਆਂ ਦੇ ਰਹੀ ਹੈ। ਰੋਕਣ ਦੀ ਗੱਲ ਨਹੀਂ ਕਰਨੀ ਆਪਾਂ ਵੀ ਬੰਦ ਕਰ ਦੇਣਾ ਚਾਹੀਦਾ। ਜਿਹੜਾ ਇਦਾਂ ਦੀਆਂ ਗੰਦੀਆਂ ਪੋਸਟਾਂ ਪੰਜਾਬ ਦੀ ਧਰਤੀ ਤੇ ਫੈਲਾਏਗਾ ਜਾਂ ਪਾਵੇਗਾ ਜਾਂ ਸ਼ੇਅਰ ਕਰੇਗਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਵੇਗੀ। ਇਹ ਤੇ ਡਰਾਵਾ ਦਿੱਤਾ ਨਹੀਂ, ਸਿਕਿਉਰਿਟੀ ਦੇ ਦਿੱਤੀ ਵੀ ਲਓ, ਤੁਹਾਨੂੰ ਖਤਰਾ, ਤੁਹਾਨੂੰ ਮਹਿਰੋਂ ਤੋਂ ਖਤਰਾ, ਤੁਹਾਨੂੰ ਪੁਲਿਸ ਦੇ ਦਿੰਨੇ ਆ। ਤਿੰਨ ਤਿੰਨ ਚਾਰ ਚਾਰ ਬੰਦੇ ਉਹਨਾਂ ਦੇ ਘਰਾਂ ਦੇ ਮੂਹਰੇ ਚੌਂਕੀਦਾਰ ਬਣਾ ਕੇ ਖੜੇ ਕਰ ਦਿੱਤੇ ਵੀ ਹੁਣ ਤੁਸੀਂ ਸਿਕਿਉਰਿਟੀ ਦੀ ਆੜ ਵਿੱਚ ਗੰਦ ਪਾਓ। ਰੋਕੇਗਾ ਕੌਣ? ਗੱਲ ਰੁਕੇਗੀ ਕਿੱਥੇ ਜਾ ਕੇ? ਆਪਣੇ ਘਰਾਂ ਤੋਂ ਗੱਲ ਸ਼ੁਰੂ ਕਰੀਏ ਜੇ ਖਾਲਸਾ ਰਾਜ ਦੀ ਪ੍ਰਾਪਤੀ ਚਾਹੁੰਦੇ ਆ। ਖਾਲਸਾ ਰਾਜ ਹੈ ਕੀ? ਚੇਤੇ ਰੱਖੋ, ਜਿੱਥੇ ਖਾਲਸਾ ਚੜ੍ਹਦੀ ਕਲਾ ਵਾਲਾ ਆ, ਨਿਹੰਗ ਸਿੰਘ ਬੈਠੇ ਨੇ, ਇਹਨਾਂ ਦੇ ਦਾਇਰੇ ਅੰਦਰ ਜਿੰਨੇ ਕਿਲੋਮੀਟਰ ਦਾ ਦਾਇਰਾ ਇਹਨਾਂ ਦਾ ਹੋਵੇਗਾ ਨਾ, ਇਹਨਾਂ ਦੇ ਅਧਿਕਾਰ ਖੇਤਰ ਦੇ ਵਿੱਚ ਕਿਸੇ ਦੇ ਉੱਤੇ ਜ਼ੁਲਮ ਨਹੀਂ ਹੋਵੇਗਾ, ਧੀ ਦੀ ਬੇਪੱਤੀ ਨਹੀਂ ਹੋਵੇਗੀ, ਧੀ ਦਾ ਅਪਮਾਨ ਨਹੀਂ ਹੋਵੇਗਾ, ਗਲਤ ਕੰਮ ਨਹੀਂ ਹੋਵੇਗਾ, ਹੋਣ ਹੀ ਨਹੀਂ ਦੇਣਾ। ਖਾਲਸਾ ਬੈਠਾ ਹੈ ਕੱਲੇ, ਇਹ ਕਿਹੜੀ ਗੱਲੋਂ? ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਨਾ, ਅਸੀਂ ਆਪਣਾ ਫਰਜ਼ ਪਛਾਣੀਏ। ਉਹਨਾਂ ਸਿੰਘਾਂ ਦੀ ਚੜ੍ਹਦੀ ਕਲਾ ਹੋਵੇ, ਇਹ ਅਰਦਾਸ ਬੇਨਤੀ ਹੈ ਪਾਤਸ਼ਾਹ ਦੇ ਪਾਵਨ ਚਰਨਾਂ ਵਿੱਚ। ਸਰਦਾਰ ਦਵਿੰਦਰ ਸਿੰਘ ਜੀ, ਉਹਨਾਂ ਵੱਲੋਂ ਪੰਜ ਸੌ ਦਮੜਾ ਮਾਇਆ ਅਰਦਾਸ। ਬੇਟਾ ਛੋਟਾ ਵੀਰ ਲਵਰਾਜਪ੍ਰੀਤ ਸਿੰਘ ਫੌਜੀ, ਉਹਨਾਂ ਦੀ ਚੜ੍ਹਦੀ ਕਲਾ। ਮੈਂ ਪਹਿਲਾਂ ਅਰਜ਼ ਕੀਤੀ ਹੈ ਕਿ ਜਥੇ ਦੀ ਭੇਟਾ ਵੀ ਇਸੇ ਪਰਿਵਾਰ ਵੱਲੋਂ, ਮੈਂ ਹਰ ਸਾਲ ਹੀ ਜਥੇ ਦੀ ਸੇਵਾ ਕਰਦੇ ਨੇ। ਸੱਚੇ ਪਾਤਸ਼ਾਹ ਜੀ ਪਰਿਵਾਰ ਦੀ, ਫੌਜੀ ਵੀਰ ਦੀ ਚੜ੍ਹਦੀ ਕਲਾ ਕਰਨ। ਸਰਦਾਰ ਲਖਵਿੰਦਰ ਸਿੰਘ ਜੀ, ਉਹਨਾਂ ਵੱਲੋਂ ਇਤਿਹਾਸ ਦਾ ਸਤਿਕਾਰ ਕੀਤਾ ਗਿਆ। ਸੱਚੇ ਪਾਤਸ਼ਾਹ ਮਿਹਰਾਮਤ ਕਰਨ, ਭੁੱਲ ਚੁੱਕ ਦੀ ਮੁਆਫੀ। ਵੀਰ ਸੁਵਿੰਦਰ ਸਿੰਘ ਜੀ, ਉਹਨਾਂ ਵੱਲੋਂ ਇਤਿਹਾਸ ਦਾ ਸਤਿਕਾਰ ਕੀਤਾ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰਨ। ਸਰਬੱਤ ਦੇ ਭਲੇ ਵਾਸਤੇ ਛੋਟਾ ਵੀਰ ਮਾਇਆ ਅਰਦਾਸ ਕਰਵਾਉਂਦਾ ਹੈ। ਸਰਪੰਚ ਪ੍ਰੋਡਕਸ਼ਨ ਵਾਲੇ ਸਰਪੰਚ ਸਾਹਿਬ, ਇਹ ਲਾਈਵ ਕਰ ਰਹੇ ਨੇ, ਇਹਨਾਂ ਦਾ ਧੰਨਵਾਦ। ਸਾਊਂਡ ਵਾਲੇ ਵੀਰਾਂ ਦਾ ਧੰਨਵਾਦ, ਸੇਵਾਦਾਰ ਵੀਰਾਂ ਦਾ, ਗੁਰੂ ਕੀ ਸੰਗਤ ਦਾ, ਪ੍ਰਬੰਧਕਾਂ ਦਾ, ਬਾਬਾ ਸਲਵਿੰਦਰ ਸਿੰਘ ਜੀ ਦਾ, ਗੁਰੂ ਘਰ ਦੇ ਗ੍ਰੰਥੀ ਸਾਹਿਬ ਜੀ ਦਾ, ਕਥਾਵਾਚਕ ਗਿਆਨੀ ਗੁਰਸੇਵਕ ਸਿੰਘ ਜੀ ਵਲਟੋਹੇ ਵਾਲਿਆਂ ਦਾ ਧੰਨਵਾਦ ਕਰਦੇ ਆਪ ਕੋਲੋਂ ਆਗਿਆ ਚਾਹੁੰਦੇ ਆ। ਕੋਟਾਨ ਕੋਟ ਸ਼ੁਕਰ ਦੀਨ ਦੁਨੀਆ ਦੇ ਵਾਲੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ। ਭੁੱਲ ਚੁੱਕ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।